ਮਿੱਤਰੋ ਚੰਗੀ ਪਈ ਹੈ, ਬਿਲਕੁਲ ਦੇਖ ਸਕਦੇ ਹੋ ਵੀ ਜੀ। ਤਾਂ
ਫੁੱਟੀ ਬਾਟੀ ਐ ਨਹੀਂ ਜੀ, ਭਾਵੇਂ ਤਿਲ ਪਾ ਲੈਣ ਵਿੱਚ ਦੀ ਐ ਨਹੀਂ ਲੰਘ ਜੂਗਾ।
ਬਿਲਕੁਲ ਬਿਲਕੁਲ ਜਿਸਤੀ ਦੀ ਚਾਦਰ ਹੈ ਨਾ ਜੀ।
ਜਿਸਤੀ ਦੀ ਜੀ।
trolley ਬਹੁਤ ਸਾਫ਼ ਹੈ, trolley ਮੈਨੂੰ ਵੀ ਪਸੰਦ ਹੈ। ਡਿਮਾਂਡ ਰੱਖੀ ਹੋਈ ਆ
ਡਿਮਾਂਡ ਤਾਂ ਜੀ 1.22 ਹੈ ਜੀ।
1.22 ਆ। ਕਿੰਨਾ ਮਾਨਤਾਨ ਲੈਸ ਕਰੋਗੇ ਇਹਦੇ ਚੋਂ?
ਕਰ ਦਿਆਂਗੇ ਜੀ 15-15 ਦੇ ਦਿਆਂਗੇ ਜੀ।
1.15 ਦਾ ਘੱਟ ਕਰੋ ਜੀ, 1.15 ਵੱਧ ਆ ਇਹ।
ਹਾਂਜੀ, 1.15 ਹੋਰ ਕਰ ਦਿਆਂਗੇ, ਆਊਗਾ ਜੀ ਤੁਹਾਡੇ ਮਾਨਤਨ ਕਰਾਂਗੇ ਜੀ ਤੁਹਾਡੇ ਕਹਿਣ ਤੇ।
ਕਿੰਨਾ ਕਰ ਦੋਗੇ ਛੂਟ ਦੱਸੋ ਸਾਨੂੰ?
ਤੁਸੀਂ ਦੱਸ ਦਿਓ ਜੀ, ਉਨੀ ਕਰ ਦਿਆਂਗੇ।
ਇਸ ਤਾਂ ਕਹਿਣੇ ਜੀ ਪੂਰੇ ਦਾ ਕਰ ਦਿਓ।
ਪੂਰੇ ਦਾ ਤਾਂ ਨਜਾਇਜ਼ ਧੱਕਾ ਜੀ ਦੇ ਦਾਂਗੇ।
1.5 ਦਾ 10
ਨਹੀਂ, 1.5 ਦਾ ਨਹੀਂ, 10 ਦਾ ਵੀ ਥੋੜ੍ਹਾ ਜੀ।
ਅੱਛਾ, ਫਿਰ ਤਾਂ ਉੱਤੇ ਕਰਕੇ ਤੁਸੀਂ।
ਹਾਂ ਨਹੀਂ, ਫਿਰ ਟਰੈਕਟਰ ਸਹੀ ਹੈ ਨਾ ਜੀ।
ਅੱਛਾ ਜੀ, ਫਿਰ ਕਿੰਨਾ ਦੇਵੋਗੇ ਲਾਸਟ ਦੱਸ ਦਿਓ। ਲਓ ਵੀ ਮਿੱਤਰੋ, Eicher ਟਰੈਕਟਰ ਤੇ trolley ਦੋਨੇ ਵਿਕਾਊ ਹੈ। ਜ਼ਿਮੀਂਦਾਰ ਵੀਰ ਕੋਲੇ ਗੱਲਬਾਤ ਕਰਦੇ ਆ। ਆਪਣਾ ਨਾਮ, ਪਿੰਡ ਦਾ ਨਾਮ ਜੀ?
ਜੀ ਮੱਲ ਨਾਂ ਹੈ ਜੀ ਮੇਰਾ, ਪਿੰਡ ਕਿੰਗਰਾ ਜੀ।
ਪਿੰਡ ਕਿੰਗਰਾ।
ਹਾਂਜੀ,
ਠੀਕ ਹੈ ਜੀ, ਦੱਸੋ ਜੀ ਕੀ ਕੰਡੀਸ਼ਨ ਪਈ ਹੈ ਟਰੈਕਟਰ ਦੀ?
ਓਕੇ ਹੈ ਜੀ, ਇੰਜਨ ਗੇਅਰ ਦਾ ਸਹੀ ਹੈ ਜੀ।
ਅੱਛਾ ਜੀ,
ਟਾਇਰ ਵੀ 85 ਪੈਸੇ ਹੈ ਜੀ ਪਿਛਲੇ।
ਟਾਇਰ 85 ਪੈਸੇ ਆ। ਕਿਹੜੀ ਕੰਪਨੀ ਦੇ ਪਿੱਛੇ ਵਾਲੀ?
ਹਾਂ, ਅਗਲੇ C8 ਦੇ ਜੀ।
ਸੀਐਟ ਦੇ ਆ, ਕੰਪਨੀ ਦੇ ਟਾਇਰ ਆ ਦੋਸਤੋ।
ਹਾਂਜੀ, ਅੱਗੇ ਵਾਲੇ ਵੀ C8 ਦੇ ਜੀ।
ਤਾਂ ਅੱਗੇ ਵਾਲੇ ਜੀ ਕਿੰਨੇ ਕੁ ਪੈਸੇ ਮੰਨਦੇ ਹੋ ਅੱਗੇ ਵਾਲੇ ਟਾਇਰ?
ਅੱਗੇ ਵਾਲੇ ਹੈਗੇ ਜੀ 65 ਪੈਸੇ ਟਾਇਰ ਜੀ।
65 ਪੈਸੇ। ਤੇ ਇੰਜਨ ਗੇਅਰ ਦਾ ਜੀ ਕਿਵੇਂ ਪਿਆ?
ਇੰਜਨ ਗੇਅਰ ਦਾ ਜੀ ਉਹ ਸਹੀ ਹੈ ਜੀ, ਸੈਲਫ ਸਟਾਰਟ ਹੈ।
ਸੈਲਫ ਸਟਾਰਟ ਆ। ਬੈਟਰੀ ਬੈਟਰੀ ਠੀਕ ਪਈ ਹੈ ਜੀ?
91 ਮਾਡਲ ਹੈ ਜੀ, ਅਮਰੌਨ ਦੀ ਨਵੀਂ ਬੈਟਰੀ।
ਨਵੀਂ ਬੈਟਰੀ ਆ, ਐਮਰੌਨ ਦੀ ਹੂੰ ਕੰਪਨੀ ਦੀ ਦੋਸਤੋ, ਦੇਖ ਸਕਦੇ ਹੋ।
ਹਾਂਜੀ, ਅਮਰੌਨ ਦੀ ਹੈ ਜੀ। ਹਾਂਜੀ,
ਤਾਂ ਪਿੱਛੇ ਵੀ ਟੈਂਕੀ ਤੇਲ ਦੀ ਐਕਸਟਰਾ?
ਇਹ ਤਾਂ ਜੀ ਪੰਪ ਵਾਲੀ ਹੈ, ਮੰਨ ਲਓ trolley ਨੂੰ ਵੀ ਤੇਲ ਨਹੀਂ ਘੱਟ ਹੁੰਦਾ ਨਾ, ਲਿਫਟ ਵਾਲਾ ਅੱਡ ਹੀ ਦੇ ਦਿੰਦੇ ਆ, ਗੇਅਰ 'ਚ ਨਹੀਂ ਹੁੰਦਾ।
ਅੱਛਾ ਅੱਛਾ, ਠੀਕ ਆ, ਅੱਡ ਦੇ ਦਿੰਦੇ ਆ।
ਹਾਂਜੀ,
ਠੀਕ ਹੈ ਜੀ, ਠੀਕ ਹੈ। ਫਿਰ ਬਈ ਕੀ ਡਿਮਾਂਡ ਰੱਖੀ ਹੋਈ ਆ?
ਡਿਮਾਂਡ ਤਾਂ ਜੀ 1.22 ਹੈ ਜੀ।
1.22 ਆ।
ਹਾਂਜੀ,
ਤਾਂ ਕਿੰਨਾ ਮਾਨਤਾਨ ਲੈਸ ਕਰੋਗੇ ਇਹਦੇ ਚੋਂ?
ਕਰ ਦਿਆਂਗੇ ਜੀ 15-15 ਦੇ ਦਿਆਂਗੇ ਜੀ।
1.15 ਦਾ ਘੱਟ ਕਰੋ ਜੀ, 1.15 ਵੱਧ ਆ ਇਹ।
ਹਾਂਜੀ, 1.15 ਹੋਰ ਕਰ ਦਿਆਂਗੇ ਜੀ, ਤੁਹਾਡੇ ਜੇ ਕੋਈ ਆਊਗਾ ਜੀ ਤੁਹਾਡੇ ਮਾਨਤਨ ਕਰਾਂਗੇ ਜੀ ਤੁਹਾਡੇ ਕਹਿਣ ਤੇ।
ਕਿੰਨਾ ਕਰ ਦੋਗੇ ਛੂਟ ਦੱਸੋ ਸਾਨੂੰ?
ਤੁਸੀਂ ਦੱਸ ਦਿਓ ਜੀ, ਉਨੀ ਕਰ ਦਿਆਂਗੇ।
ਇਸ ਤਾਂ ਕਹਿਣੇ ਜੀ ਪੂਰੇ ਦਾ ਕਰ ਦਿਓ।
ਪੂਰੇ ਦਾ ਤਾਂ ਨਜਾਇਜ਼ ਧੱਕਾ ਜੀ, ਟਰੈਕਟਰ ਚੰਗਾ ਨਾ, ਇੰਜਨ ਗੇਅਰ ਦਾ ਸਹੀ ਹੈ, NC tractor ਹੈ ਇਹ, ਸੈਲਫ ਸਟਾਰਟ ਹੈ।
ਅੱਛਾ ਅੱਛਾ ਜੀ, ਠੀਕ ਆ।
ਦੇ ਦਿਆਂਗੇ 12-13 ਦਾ ਦੇ ਦਿਆਂਗੇ।
1.5 ਦਾ 10
ਨਹੀਂ, 1.5 ਦਾ ਨਹੀਂ, 10 ਦਾ ਵੀ ਥੋੜ੍ਹਾ ਜੀ।
ਅੱਛਾ, ਫਿਰ ਤਾਂ ਉੱਤੇ ਕਰਕੇ ਤੁਸੀਂ।
ਹਾਂ ਨਹੀਂ, ਫਿਰ ਟਰੈਕਟਰ ਸਹੀ ਹੈ ਨਾ ਜੀ।
ਅੱਛਾ ਜੀ, ਫਿਰ ਕਿੰਨਾ ਦੇਵੋਗੇ ਲਾਸਟ ਦੱਸ ਦਿਓ।
ਚੱਲ 12 ਦੇ ਦਿਆਂਗੇ ਜੀ ਤੁਹਾਡੇ ਕਹਿਣ।
12 ਦਾ ਦੇ ਦਿਓਗੇ।
ਹਾਂਜੀ
ਲਓ ਵੀ ਮਿੱਤਰੋ, 1,12,000 ਰੁਪਏ ਡਿਮਾਂਡ ਰੱਖੀ ਹੈ, ਬਾਕੀ ਕੁਛ ਮਾਨਤਾਨ ਕਰ ਦੇਣਗੇ ਤੁਹਾਡੇ ਆਇਆਂ ਦਾ। ਤਾਂ ਹੁਣ trolley ਦਿਖਾਓ ਜੀ ਕਿਹੜੀ ਦਿਖਾਓ।
ਹਾਂਜੀ, trolley ਉਹ ਖੜੀ ਹੈ ਜੀ, ਸਰਦਾਈ ਕਲਰ ਹੈ ਜੀ,
ਲਓ ਵੀ ਮਿੱਤਰੋ, ਅੱਗੇ ਤੁਹਾਨੂੰ trolley ਦਿਖਾਉਣੇ ਆ। trolley ਬਹੁਤ ਸਾਫ਼ ਪਈ ਹੈ ਨਾ।
ਨਵੀਂ trolley ਹੈ ਜੀ।
ਬਿਲਕੁਲ ਜੀ ਬਿਲਕੁਲ, ਬੈੱਡ ਵਗੈਰਾ ਨਾਲ ਹੈ ਜੀ।
ਹਾਂਜੀ,
ਟਾਇਰਾਂ ਦੀ ਕੰਡੀਸ਼ਨ ਵੀ ਚੰਗੀ ਆ। ਬਾਕੀ ਪੋਲੋ ਦੋਸਤੋ ਕੰਪਨੀ ਦੇ ਟਾਇਰ ਆ, ਬਿਲਕੁਲ ਜੀ ਬੇਦਾਗ।
ਬੇਦਾਗ ਟਾਇਰ ਹੈ ਜੀ,
ਤਾਂ ਟਾਇਰ ਆਪਾਂ ਦਿਖਾ ਦਿੰਨੇ ਆ, ਥੱਲੋਂ ਹਿੱਸਾ ਵੀ ਦਿਖਾ ਦਿੰਨੇ ਆ।
ਜਿਸਤੀ ਚਾਦਰ ਹੈ ਜੀ ਇਸ ਥੱਲੇ ਵੀ।
ਅੱਛਾ, ਜਿਸਤੀ ਚਾਦਰ ਆ।
ਹਾਂਜੀ ਹਾਂਜੀ,
ਅੱਛਾ ਜੀ, ਕਿੰਨੀ ਲੰਬਾਈ ਹੈ ਜੀ, ਉਚਾਈ?
2.25 ਬਾੜ ਹੈ ਜੀ, 11 ਫੁੱਟ ਲੰਮੀ ਹੈ ਜੀ।
ਠੀਕ ਆ ਜੀ, ਬਿਲਕੁਲ ਦੋਸਤੋ, ਹਜੇ ਕਿਤੋਂ ਵੀ ਗਲੀ ਦਾ ਨਿਸ਼ਾਨ ਵੀ ਨਹੀਂ ਹੈ ਨਾ ਜੀ।
ਨਹੀਂ ਜੀ ਨਹੀਂ,
ਹਾਂ, ਬਹੁਤ ਸਾਫ਼ trolley ਪਈ ਹੋਈ ਆ। ਤਾਂ ਵਿੱਚੋਂ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਕਰੋ ਜੀ ਚੈੱਕ।
ਡਾਲਾ ਇਹਦਾ ਇੱਧਰ ਸਾਈਡ ਤੇ ਖੁੱਲਦਾ ਜਾਂ ਥੱਲੇ ਨੂੰ?
ਨਾ, ਇਹ ਥੱਲੇ ਨੂੰ ਖੁੱਲਦਾ ਜੀ, ਜਿਵੇਂ ਮਿੱਟੀ ਪਾਉਣੇ ਆ ਥੱਲੋਂ ਤਾਂ ਹੋ ਜਾਂਦਾ।
ਅੱਛਾ ਜੀ, ਠੀਕ ਹੈ ਜੀ। ਤਾਂ ਬਾਈ ਜੀ ਫਿਰ ਇਹਦਾ ਕੀ ਰੇਟ ਰੱਖਿਆ ਹੋਇਆ?
ਰੇਟ ਤਾਂ 1.30 ਹੈ ਜੀ ਇਹਦਾ।
1.30 ਆ।
ਹਾਂਜੀ,
ਅੱਛਾ, ਜ਼ਿਆਦਾ ਆ,
ਜ਼ਿਆਦਾ ਐਂ ਤਾਂ ਜੀ ਫਿਰ ਮੈਂ ਹੁੰਦਾ ਹੀ ਹੈ ਜੀ, ਕਰ ਦਿਆਂਗੇ ਮਾਨਤਾਨ ਮੌਕੇ 'ਤੇ ਜੀ।
ਚੰਗਾ ਕਰੋਗੇ ਜੀ।
ਚੰਗਾ ਹੀ ਕਰਾਂਗੇ ਜੀ ਤੁਹਾਡੇ ਕਹਿਣ 'ਤੇ।
ਚਾਦਰ ਮਿੱਤਰੋ ਚੰਗੀ ਪਈ ਹੈ, ਬਿਲਕੁਲ ਦੇਖ ਸਕਦੇ ਹੋ ਬਈ ਜੀ। ਤਾਂ
ਫੁੱਟੀ ਫਾਟੀ ਐ ਨਹੀਂ ਜੀ, ਭਾਵੇਂ ਤਿਲ ਪਾ ਲੈਣ ਵਿੱਚ ਦੀ ਐ ਨਹੀਂ ਲੰਘ ਜੂਗਾ ਜਿਸ ਤੇ ਜੀ।
ਬਿਲਕੁਲ ਬਿਲਕੁਲ ਜਿਸਤੀ ਦੀ ਚਾਦਰ ਹੈ ਨਾ ਜੀ। trolley ਬਹੁਤ ਸਾਫ਼ ਹੈ, trolley ਮੈਨੂੰ ਵੀ ਪਸੰਦ ਹੈ।
ਹਾਂ, ਓਕੇ ਦੀ ਰਿਪੋਰਟ ਹੈ ਜੀ।
ਤਾਂ ਓਕੇ ਦੀ ਰਿਪੋਰਟਰ ਹੈ trolley. ਤਾਂ ਮਿੱਤਰੋ ਕੁਛ ਨਹੀਂ ਕਰਨਾ ਪੈਣਾ, ਬਸ ਇੱਕ ਪੱਲੀਆਂ ਹੀ ਲਮਕਾਉਣੀਆਂ ਜਾ ਕੇ।
ਹਾਂਜੀ,
ਤੇ ਪੰਪ ਵਗੈਰਾ ਓਕੇ ਹੈ ਨਾ, ਹੈਵੀ ਵਾਲਾ ਪੰਪ ਹੈ ਇਹਦੇ।
ਓਕੇ ਜੀ, ਓਕੇ। ਹੈਵੀ ਵਾਲਾ ਜੀ, ਹੈਵੀ ਵਾਲਾ ਬਹੁਤ ਵਧੀਆ ਚੀਜ਼ ਹੈ, ਘਰੇ ਚੱਲਦੀ ਆਪਾਂ ਵਰਤਦੇ ਸੀ ਪਹਿਲਾਂ।
ਠੀਕ ਆ, ਠੀਕ ਆ।
ਹਾਂਜੀ,
ਹੁਣ ਕਿੰਨੇ ਦੀ ਦੇਵੋਗੇ ਫਿਰ ਲਾਸਟ?
ਦੇ ਦਾਂਗੇ ਜੀ, 20 ਦੀ ਦੇ ਦਿਆਂਗੇ।
20 ਦੀ?
ਹਾਂਜੀ, ਇੱਕ 20 ਦੀ ਦੇ ਦਿਆਂਗੇ।
ਹੂੰ ਹੂੰ ਹੋਰ ਨਹੀਂ ਕਰਦੇ ਕੁਛ?
ਹਾਂਜੀ, ਕਰ ਦਿਆਂਗੇ ਜੀ ਮੌਕੇ 'ਤੇ, ਆਊ ਅਗਲਾ ਤਾਂ ਫਿਰ ਮਾਨਤਾਨ ਤਾਂ ਰੱਖਣਾ ਹੀ ਪੈਂਦਾ ਨਾ, ਚੰਗਾ ਹੀ ਕਰ ਦਿਆਂਗੇ ਜੀ, ਬੇਚਿੰਤ ਰਹੋ ਜੀ।
ਚੰਗਾ ਕਰੋਗੇ, ਖੁਸ਼ ਕਰ ਦਿਓਗੇ ਬੰਦੇ ਨੂੰ। ਠੀਕ ਆ।
ਫੋਨ ਨੰਬਰ ਜੀ 83076 99590 ਜੀ,
83076।
99590 ਜੀ।
ਠੀਕ ਹੈ ਜੀ।